ਦੌਰਾ ਕਰਿਆ ਤੁਸੀਂ ਹਸਪੀਟਲ ਦਾ, ਕਿਆ ਕਹਿਣਾ ਚਾਹੋਗੇ?
ਅੱਜ ਅਸੀਂ ਨਵੇਂ ਸਾਲ ਤੇ ਹਸਪਤਾਲ 'ਚ ਪਹਿਲੀ ਵਾਰ ਆਏ ਹਾਂ, ਤਾਂ ਡਾਕਟਰ ਸਾਹਿਬ ਨੂੰ, ਦੂਜੇ ਜੂਨੀਅਰ ਡਾਕਟਰਸ ਨੂੰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਪਲੱਸ ਨਵੇਂ ਸਾਲ 'ਚ ਆਪਾਂ ਹਸਪਤਾਲ 'ਚ ਹੋਰ ਕੀ ਕੀ ਤਰੱਕੀ ਕਰਨੀ ਹੈ ਜਾਂ ਇਹਨਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਹਸਪਤਾਲ 'ਚ ਔਰ ਪੇਸ਼ੈਂਟਾਂ ਨੂੰ ਇਹ ਕਿੰਨਾ ਜ਼ਿਆਦਾ ਸਹੂਲਤ ਦੇ ਪਾ ਰਹੇ ਨੇ ਜਾਂ ਉਹਦੇ 'ਚ ਕੋਈ ਕਮੀ ਹੈ, ਉਹ ਅੱਜ ਐਸਐਮਓ ਸਾਹਿਬ ਨੂੰ ਮਿਲ ਕੇ ਸਾਰੀ ਜਾਣਕਾਰੀ ਹਾਸਲ ਕੀਤੀ ਹੈ, ਕਿਉਂਕਿ ਮੈਡਮ ਨੀਨਾ ਮਿੱਤਲ ਥੋੜਾ ਜਿਹਾ ਫਿਜ਼ੀਕਲ ਠੀਕ ਨਹੀਂ ਚੱਲ ਰਹੇ, ਤਾਂ ਅਸੀਂ ਆਖਿਆ ਅਸੀਂ ਚੱਲ ਕੇ ਮਿਲੀਏ, ਲੋਕਾਂ ਦੇ ਸੁੱਖ ਦੁੱਖ ਪੁੱਛੀਏ। ਕੁਝ ਅਸੀਂ ਦੇਖਿਆ ਜਿਹੜੇ ਇੱਥੇ ਦਵਾਈਆਂ ਦੀ ਕੁਝ ਜ਼ਿਆਦਾ ਗੱਲ ਚੱਲ ਰਹੀ ਸੀ, ਉਹਨਾਂ ਲੋਕਾਂ ਨੂੰ ਵੀ ਮਿਲੇ, ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਵੀ ਸੁਣੀ। ਉਹਦਾ ਐਸਐਮਓ ਸਾਹਿਬ ਨੇ ਕਿਹਾ ਅਸੀਂ ਬਹੁਤ ਜਲਦੀ ਉਹਨਾਂ ਨੂੰ ਇੱਕ ਦੋ ਬੰਦੇ ਹੋਰ ਦੇ ਦਾਂਗੇ, ਤਾਂ ਕਿ ਜਿਹੜੀ ਪਬਲਿਕ ਹੈ ਓਪੀਡੀ 'ਚ ਆਪਦਾ ਚੈੱਕਅਪ ਕਰਾ ਕੇ ਜਾਂਦੀ ਹੈ, ਅੱਧੋ ਬਾਅਦ ਜੋ ਮੈਡੀਸਨ ਲਿਖੀ ਜਾਂਦੀ ਹੈ, ਉਹਨਾਂ ਨੂੰ ਵੇਟ ਨਾ ਕਰਨੀ ਪਵੇ। ਕਈ ਲੋਕਾਂ ਤੋਂ ਸੁਣਿਆ, ਪਤਾ ਲੱਗਿਆ, ਲੋਕਾਂ ਨੂੰ ਮਿਲਿਆ, ਉਹ ਕਹਿੰਦੇ ਜੀ ਪੰਦਰਾਂ ਵੀਹ ਵੀਹ ਮਿੰਟ, ਅੱਧਾ ਅੱਧਾ ਘੰਟਾ ਸਾਨੂੰ ਵੇਟ ਕਰਨੀ ਪੈਂਦੀ। ਇਸ ਕਰਕੇ ਅਸੀਂ ਉੱਥੇ ਸਟਾਫ ਬੁਲਾਉਣ ਲਈ ਐਸਐਮਓ ਸਾਹਿਬ ਕਹਿੰਦੇ ਜਲਦੀ ਅਸੀਂ ਸਟਾਫ ਵਧਾ ਦਾਂਗੇ। ਬਾਕੀ ਅਸੀਂ ਸਾਰਾ ਅੱਜ ਹਸਪੀਟਲ ਘੁੰਮੇ ਹਾਂ, ਬਹੁਤ ਅੱਛਾ ਆਪਣਾ ਹਸਪੀਟਲ ਹੈ, ਬਹੁਤ ਅੱਛੇ ਡਾਕਟਰਸ ਦੀ ਟੀਮ ਹੈ, ਕਾਫੀ ਅੱਛਾ ਕੀਤਾ ਹੈ। ਜੋ ਪਹਿਲਾਂ ਕਹਿ ਰਹੇ ਸੀ ਵੀ ਕਾਂਗਰਸ ਸਰਕਾਰ ਬਾਰੇ, ਮੈਡਮ ਨੀਨਾ ਮਿੱਤਲ ਹੀ ਕਹਿੰਦੇ ਸੀ ਇਹ ਰੈਫਰਲ ਹਸਪੀਟਲ ਹੈ, ਬਿਲਕੁਲ ਇਹ ਰੈਫਰਲ ਹੀ ਬਣਿਆ ਹੋਇਆ ਸੀਗਾ। ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਆਈ ਹੈ, ਸਰਦਾਰ ਭਗਵੰਤ ਮਾਨ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ 'ਚ ਅੱਜ ਇਹ ਰੈਫਰਲ ਹਸਪਤਾਲ ਆਲਮੋਸਟ ਖਤਮ ਹੋ ਚੁੱਕਿਆ ਹੈ। ਜੋ ਓਪੀਡੀ ਪਹਿਲਾਂ ਛੇ ਸੱਤ ਸੌ ਦੀ ਹੁੰਦੀ ਸੀ, ਹਜ਼ਾਰਾਂ ਤੋਂ ਉੱਪਰ ਦੀ ਚੱਲ ਰਹੀ ਹੈ। ਡਾਕਟਰ ਲੋਕ ਬਹੁਤ ਮਿਹਨਤ ਕਰ ਰਹੇ ਹੈ। ਕੋਈ ਲੋਕ ਆ ਕੇ ਇੱਥੇ ਜਨਾ ਖਨਾ ਆ ਕੇ ਕੋਈ ਵੀਡੀਓ ਬਣਾਉਂਦਾ ਹੈ ਜਾਂ ਕੋਈ ਵੀ ਆ ਕੇ ਇੱਥੇ ਇਹਨਾਂ ਨੂੰ ਡਿਸਟਰਬ ਕਰਦਾ ਹੈ, ਉਹ ਕਾਨੂੰਨਨ ਗਲਤ ਹੈ। ਇਸ ਕਰਕੇ ਮੈਂ ਸਾਰੀ ਜਨਤਾ ਨੂੰ ਕਹੂੰਗਾ, ਹਸਪਤਾਲ 'ਚ ਅਗਰ ਕਿਸੇ ਨੂੰ ਕੋਈ ਦਿੱਕਤ ਹੈ, ਕੰਸਰਨ ਡਾਕਟਰ ਨੂੰ ਮਿਲਣ, ਆਪਦੀ ਸ਼ਿਕਾਇਤ ਦੇਣ। ਐਵੇਂ ਹਰੇਕ ਆਦਮੀ ਆ ਕੇ ਡਾਕਟਰਸ ਨੂੰ ਡਿਸਟਰਬ ਨਾ ਕਰਨ। ਉਹ ਡਾਕਟਰ ਜੇ ਡਿਸਟਰਬ ਹੋਣਗੇ, ਉਹਦਾ ਨੁਕਸਾਨ ਸਾਡੇ ਪੇਸ਼ੈਂਟਾਂ ਨੂੰ ਹੀ ਜਾਂਦਾ ਹੈ, ਜੋ ਕਿ ਸਾਨੂੰ ਬਹੁਤ ਗਲਤ ਹੈ। ਜਨਤਾ ਦੀ ਇਹ ਸੇਵਾ ਕਰ ਰਹੇ ਡਾਕਟਰ ਇੱਕ ਭਗਵਾਨ ਦਾ ਰੂਪ ਹੈ, ਪੁੰਨ ਕਰ ਰਹੇ ਨੇ, ਸਾਨੂੰ ਉਹਨਾਂ ਨੂੰ ਕਰਨ ਦਿਓ। ਅਗਰ ਕੋਈ ਡਾਕਟਰ ਗਲਤ ਕਰਦਾ ਹੈ, ਤੁਸੀਂ ਐਮਐਲਏ ਸਾਹਿਬ ਨੂੰ ਸ਼ਿਕਾਇਤ ਕਰੋ, ਉੱਪਰ ਸ਼ਿਕਾਇਤ ਕਰੋ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊ। ਅਦਰਵਾਈਜ਼ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ, ਸਾਰੇ ਭਰਾਵਾਂ ਨੂੰ, ਕਿਸੇ ਨੇ ਆ ਕੇ ਕੋਈ ਵੀਡੀਓ ਇੱਥੇ ਬਣਾਣੀ ਹੈ, ਡਾਕਟਰ ਸਾਹਿਬ ਨੂੰ ਮਿਲੋ, ਆਪਦਾ ਮੁੱਦਾ ਦੱਸੋ, ਡਿਸਕਸ ਕਰੋ, ਕਰੋ, ਕੋਈ ਦਿੱਕਤ ਨਹੀਂ। ਐਵੇਂ ਬਣਾ ਬਣਾ ਕੇ ਜਨਤਾ ਨੂੰ ਵੀ ਇੱਥੇ ਲੁੱਟ ਖਸੁੱਟ ਹੋ ਰਹੀ ਹੈ, ਚੋਰੀ ਹੋ ਰਹੀ ਹੈ, ਦਵਾਈਆਂ ਨਹੀਂ ਮਿਲਦੀਆਂ, ਡਾਕਟਰ ਨਹੀਂ ਡਿਊਟੀ ਤੇ ਬੈਠਦੇ, ਇਹਨਾਂ ਚੀਜ਼ਾਂ 'ਚ ਪੈਨਿਕ ਕ੍ਰੀਏਟ ਨਾ ਕੀਤਾ ਜਾਵੇ। ਮੇਰੀ ਤੇ ਸਾਰਿਆਂ ਨੂੰ ਇਹੀ ਅਰਜ਼ ਹੈ ਵੀ ਡਾਕਟਰ ਇੱਕ ਬਹੁਤ ਰੱਬ ਦਾ ਰੂਪ ਹੈ, ਇਹਨਾਂ ਨੂੰ ਹਿਲਾਇਆ ਨਾ ਜਾਵੇ, ਇਹਨਾਂ ਦੇ ਦਿਮਾਗ ਨੂੰ ਅਸੰਤੁਲਿਤ ਨਾ ਕੀਤਾ ਜਾਵੇ।